ਬਸ ਮੈਂ ਕੁਛ ਨਹੀਂ ਕਹਿਣਾ ਚਾਹੁੰਦੀ, ਇਨਸਾਫ ਮਿਲ ਗਿਆ ਮੇਰੇ ਬੱਚੇ ਨੂੰ, ਇਨਸਾਫ ਮਿਲ ਗਿਆ, ਫਾਂਸੀ ਦੀ ਸਜ਼ਾ ਸੁਣਾਈ ਗਈ ਆ।
ਦੋਸਤੋ, ਕੱਲ੍ਹ ਦੀ ਵੀਡੀਓ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕੀਤਾ ਸੀ ਕਿ 18 ਤਰੀਕ ਨੂੰ ਦਿਲਰੋਜ਼ ਦੇ ਕਤਲ ਕੇਸ ਦਾ ਜਿਹੜਾ ਫੈਸਲਾ ਉਹ ਸੁਣਾਇਆ ਜਾਏਗਾ ਤੇ ਅੱਜ 18 ਤਰੀਕ ਨੂੰ ਜੱਜ ਦੁਆਰਾ ਜਦੋਂ ਫੈਸਲਾ ਸੁਣਾਇਆ ਗਿਆ ਤਾਂ ਦਿਲਰੋਜ਼ ਦੇ ਮਾਤਾ-ਪਿਤਾ ਦੇ ਦਿਲ ਨੂੰ ਠੰਡਕ ਪਹੁੰਚੀ ਕਿ ਉਹਨਾਂ ਦੇ ਬੱਚੇ ਨੂੰ ਇਨਸਾਫ ਮਿਲ ਗਿਆ ਹੈ, ਕਿਉਂਕਿ ਜੱਜ ਸਾਹਿਬ ਨੇ ਦੋਸ਼ੀ ਨੂੰ ਫਾਂਸੀ ਦੀ ਸਜ਼ਾ ਸੁਣਾਈ ਸੀ। ਉਸ ਬੱਚੇ ਦੇ ਮਾਤਾ-ਪਿਤਾ ਤੇ ਉਹਨਾਂ ਦੇ ਵਕੀਲ ਘੁੰਮਣ ਸਾਹਿਬ ਨੇ ਕੈਮਰੇ ਦੇ ਸਾਹਮਣੇ ਆ ਕੇ ਜਿਹੜੀ ਸਾਰੀ ਗੱਲਬਾਤ, ਪੂਰੀ ਕਹਾਣੀ ਦੱਸੀ, ਉਹ ਸਭ ਅਸੀਂ ਸੁਣਾਂਗੇ ਇਸ ਵੀਡੀਓ ਰਾਹੀਂ। ਸੋ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਣਾ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਤਾਂ ਜੋ ਆਉਣ ਵਾਲੀ ਹਰ ਵੀਡੀਓ ਦੀ ਅਪਡੇਟ ਤੁਹਾਡੇ ਤੱਕ ਪਹੁੰਚਦੀ ਰਹੇ।
ਲੰਬਾ ਇੰਤਜ਼ਾਰ ਤੁਸੀਂ ਕੀਤਾ ਵਾ, ਅੱਜ ਤੁਹਾਨੂੰ ਲੱਗਦਾ ਕਿ ਇਹ ਬੇਟੀ ਨੂੰ ਇਨਸਾਫ ਮਿਲਿਆ ਵਾ?
ਬਿਲਕੁਲ ਮਿਲਿਆ, ਸਬਰ ਦਾ ਫਲ ਕਹਿੰਦੇ ਨੇ ਮਿੱਠਾ ਹੁੰਦਾ।
ਤਾਂ ਬਿਲਕੁਲ ਇਹ ਪਰਿਵਾਰ, ਤਾਂ ਉਸਦੇ ਫਾਦਰ ਸਾਹਿਬ ਵੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ। ਭਾਜੀ, ਕੀ ਕਹਿਣਾ ਚਾਹੋਗੇ?
ਭਾਜੀ, ਮੈਂ ਬਹੁਤ ਬਹੁਤ ਧੰਨਵਾਦ ਸਾਰੀ ਸੰਗਤ ਦਾ, ਉਸ ਪ੍ਰਮਾਤਮਾ ਦਾ, ਜੱਜ ਸਾਹਿਬ ਦਾ, ਰੱਬ ਦਾ ਜੀ। ਮੈਂ ਤਾਂ ਮੇਰੇ ਕੋਲ ਕੋਈ ਵਰਡ ਨਹੀਂ। ਮੇਰੇ ਪਰਉਪਕਾਰ ਸਿੰਘ ਘੁੰਮਣ ਜੀ, ਮੇਰੇ ਬੀਡੀ ਗੁਪਤਾ ਜੀ, ਜਿਨ੍ਹਾਂ ਨੇ ਇੰਨਾ ਮੈਨੂੰ ਇੰਨਾ ਹੌਸਲਾ ਦਿੱਤਾ ਜੀ। ਉਹਨੂੰ ਤੁਸੀਂ ਆਪ ਜਾਣਦੇ ਹੋ ਕਿਵੇਂ ਉਹਨੇ ਦਰਦਨਾਕ ਕੀਤਾ ਸੀਗਾ ਜੀ। ਮੈਂ ਸਾਰੀ ਸੰਗਤ ਦਾ ਵੀ ਧੰਨਵਾਦ ਕਰਦਾ। ਮੈਨੂੰ ਘੁੰਮਣ ਸਾਹਿਬ ਤੇ ਪੂਰਾ ਵਿਸ਼ਵਾਸ ਸੀਗਾ ਜੀ। ਮੈਨੂੰ ਜਿਹੜੇ ਇਹਨਾਂ ਨੇ ਇੰਨੇ ਦੁੱਖ ਦੇ ਸਮੇਂ 'ਚ ਬਾਹਰ ਕੱਢਿਆ, ਮੈਂ ਬਹੁਤ ਧੰਨਵਾਦ ਕਰਦਾ। ਮੇਰੇ
ਮੰਗ ਕਰ ਰਹੇ ਸੀ ਕਿ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ, ਤਾਂ ਇਹ ਫਾਂਸੀ ਤੁਸੀਂ ਠੀਕ ਸਮਝਦੇ ਹੋ?
ਬਹੁਤ ਵਧੀਆ ਸਰ, ਬਹੁਤ ਵਧੀਆ। ਮੈਂ ਧੰਨਵਾਦ ਕਰਦਾ ਸਰ ਜੱਜ ਸਾਹਿਬ ਦਾ ਜੀ। ਬਿਲਕੁਲ ਸਰ, ਮੈਸੇਜ ਆਊਗਾ, ਅੱਗੇ ਤੋਂ ਕੋਈ ਇਹੋ ਜਿਹਾ ਕੰਮ ਕਰਨ ਲੱਗੇ ਸੋਚਣਗੇ ਲੱਖ ਵਾਰੀ ਲਈ ਵੀ ਉਹਨੂੰ ਫਾਂਸੀ ਸਜ਼ਾ ਮਿਲੀ ਲਈ ਵੀ ਇਹ ਕੰਮ ਨਹੀਂ ਕਰਨਾ ਅੱਗੇ ਤੋਂ।
ਇਹ ਬੇਟੀ ਤਸਵੀਰ ਤੁਸੀਂ ਨਾਲ ਲੈ ਕੇ ਆਏ, ਇਨਸਾਫ ਮਿਲ ਗਿਆ ਅੱਜ ਬੇਟੀ ਨੂੰ।
ਤੋਂ ਬਾਅਦ ਕਈ ਸਾਨੂੰ ਕਾਲਾਂ ਆਈਆਂ, ਐਨੋਨਿਮਸ ਕਾਲਸ ਆਈਆਂ, ਜਿਹੜੀਆਂ ਮੈਂ ਅਜੇ ਤੱਕ ਡਿਸਕਲੋਜ਼ ਨਹੀਂ ਕੀਤੀਆਂ, ਮੈਂ ਆਪਣੇ ਆਫਿਸ ਵਿੱਚ ਡਿਸਕਲੋਜ਼ ਨਹੀਂ ਕੀਤੀਆਂ, ਜਿਹਦੇ 'ਚ ਕਿ ਕਿਹਾ ਗਿਆ ਕਿ ਵਰ ਜੋ ਇਹਨੂੰ ਛੱਡ ਦਿਓ ਕੇਸ ਨੂੰ। ਕਈ ਵਾਰੀ ਰਿਕੁਐਸਟ ਆਈ ਹੈ, ਕਈ ਥ੍ਰੈਟਸ ਆਈਆਂ, ਲੇਕਿਨ ਅਸੀਂ ਆਪਣੀ ਜਿਹੜੀ ਵਕਾਲਤ ਹੈਗੀ ਹੈ, ਉਹ ਪੇਸ਼ੇ ਦੇ ਉੱਤੇ ਸਾਰਿਆਂ ਨੇ ਇੱਕੋ ਹੀ ਸਾਡਾ ਸੀਗਾ ਕਿ ਖੜ ਕੇ ਇਨਸਾਫ ਜ਼ਰੂਰ ਦਿਵਾਉਣਾ ਹੈਗਾ ਔਰ ਅਸੀਂ ਆਪਣੇ ਪੇਸ਼ੇ ਨਾਲ, ਆਪਣੇ ਜਿਹੜਾ ਪ੍ਰੋਫੈਸ਼ਨ ਦੇ ਨਾਲ ਜਸਟਿਸ ਕਰਨਾ।